ਹੈਲੋ ਜੀ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹੈ। ਤੇ ਗਾਇਜ਼, ਅੱਜ ਬਣਾਉਣ ਲੱਗੇ ਸੀ ਆਪਾਂ ਚਾਵਲਾਂ ਦੇ ਆਟਾ ਦਾ ਹੁੰਦਾ ਨਾ ਜਿਹੜਾ, ਚਾਵਲਾਂ ਦੇ ਆਟੇ ਦੇ ਪਾਪੜ ਤੇ ਫੁੱਲਵੜੀਆਂ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਇੱਧਰ ਪਾ ਲਿਆ ਸੀ, ਪਹਿਲਾਂ ਆਪਾਂ ਥੋੜ੍ਹਾ ਜਿਹਾ ਰਿਫਾਈਂਡ ਪਾ ਲੈਣਾ, ਠੀਕ ਹੈ। ਫਿਰ ਆਪਾਂ ਜੀਰਾ, ਜਿਵੇਂ ਜੀਰੇ ਦਾ ਤੜਕਾ ਨੋਰਮਲ ਲਾ ਦਿੰਦੇ ਨਾ, ਜੀਰਾ ਪਾ ਲਿਆ, ਥੋੜ੍ਹਾ ਜਿਹਾ ਨਮਕ ਪਾ ਲਿਆ ਟੇਸਟ ਅਨੁਸਾਰ, ਤੇ ਥੋੜ੍ਹਾ ਜਿਹਾ ਪਾ ਲਿਆ ਆਪਾਂ ਮਿੱਠਾ ਸੋਡਾ, ਠੀਕ ਹੈ। ਮਿੱਠਾ ਸੋਡਾ ਪਾ ਕੇ ਫਿਰ ਉਸ ਤੋਂ ਬਾਅਦ ਆਪਾਂ ਦੇਖੋ ਖੂਬ ਸਾਰਾ ਪਾਣੀ ਪਾ ਲੈਣਾ। ਮਤਲਬ ਤੁਹਾਡੇ ਕੋਲ ਜੇਕਰ ਇੱਕ ਕੌਲੀ ਆਟਾ ਹੈਗਾ ਨਾ, ਤੇ ਤੁਸੀਂ 6 ਕੌਲੀਆਂ ਪਾਣੀ ਦੀਆਂ ਪਾ ਲੈਣੀਆਂ, ਠੀਕ ਹੈ। ਮਤਲਬ ਬਹੁਤ ਜ਼ਿਆਦਾ ਪਾਣੀ ਵਧੀਆ ਹੋਵੇ ਤੇ ਆਪਾਂ ਗੁੰਨਾਂਗੇ ਇਹਦਾ ਆਟਾ। ਤੇ ਆਹ ਦੇਖੋ ਜੀ, ਇੱਧਰ ਆਪਾਂ ਹੁਣ ਇਹਨੂੰ ਪਾਣੀ ਨੂੰ ਜਿਹੜਾ ਹੈਗਾ ਨਾ, ਇਹਨੂੰ ਚੰਗੀ ਤਰ੍ਹਾਂ ਰੇਜਾ ਦਵਾ ਲੈਣਾ, ਠੀਕ ਹੈ। ਤੇ ਇਹਦੇ 'ਚ ਜੇਕਰ ਤੁਸੀਂ ਚਾਹੋ ਤੇ ਹਿੰਗ ਆਪਣੇ ਟੇਸਟ ਅਨੁਸਾਰ, ਕਾਲੀ ਮਿਰਚ, ਜੋ ਮਰਜ਼ੀ ਆਪਣਾ ਪਾ ਸਕਦੇ ਹੋ। ਤੇ ਪਾਣੀ ਦੇਖੋ ਬਿਲਕੁਲ ਰਿੱਝ ਗਿਆ ਨਾ। ਹੁਣ ਆਪਾਂ ਦੇਖੋ ਚਾਵਲ ਲਏ ਹੋਏ ਨੇ ਤੇ ਚਾਵਲਾਂ ਦਾ ਆਟਾ ਜਿਹੜਾ ਮੇਰੇ ਕੋਲ ਹੈ ਨਾ, ਇਹ ਵਿੱਚ ਪਾ ਕੇ ਚੰਗੀ ਤਰ੍ਹਾਂ ਮੈਂ ਮਤਲਬ ਮਿਕਸ ਕਰ ਲੈਣਾ ਇਹਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਠੰਡਾ ਕਰ ਲਾਂਗੇ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਇੱਦਾਂ ਰਲਾ ਲੈਣਾ ਆਪਾਂ ਕਿ ਤਾਂ ਕਿ ਇਹਦੇ 'ਚ ਨਾ ਕੋਈ ਡਲੀ ਨਾ ਵੱਜ ਜੇ। ਜਿਵੇਂ ਡਲੀਆਂ ਵੱਜ ਜਾਂਦੀਆਂ ਨਾ, ਤੇ ਉਹ ਨਹੀਂ ਵੱਜਣੀ ਚਾਹੀਦੀ। ਫਿਰ ਵਧੀਆ ਤਰੀਕੇ ਨਾਲ ਨਾ ਆਟਾ ਨਹੀਂ ਗੁੱਝਦਾ ਹੈਗਾ, ਤੇ ਤਾਂ ਕਿ ਡਲੀ ਰਹਿ ਜਾਂਦੀ। ਤੇ ਆਹ ਦੇਖੋ, ਅੱਛੀ ਤਰ੍ਹਾਂ ਰਲਾ ਲੈਣਾ। ਇਹਨੂੰ ਠੰਡਾ ਹੋਣ 'ਤੇ ਆਪਾਂ ਪਰਾਤ ਦੇ ਵਿੱਚ ਪਾ ਲੈਣਾ, ਠੀਕ ਹੈ। ਪਰਾਤ ਦੇ ਵਿੱਚ ਪਾ ਕੇ ਜਿਵੇਂ ਆਪਾਂ ਨੋਰਮਲ ਆਟਾ ਗੁੰਨਦੇ ਆ ਨਾ, ਐਵੇਂ ਵਧੀਆ ਤਰੀਕੇ ਨਾਲ ਤੁਸੀਂ ਆਟੇ ਵਾਂਗੂ ਇਹਨੂੰ ਗੁੰਨ ਲੈਣਾ। ਤੇ ਇਸੇ ਦੇ ਦੇਖੋ ਮੈਂ ਕਿੱਦਾਂ ਬਣਾਉਂਦੀ ਹਾਂ, ਪਾਪੜ ਵੀ ਬਣਦੇ ਆ, ਫੁੱਲਵੜੀਆਂ ਵੀ ਬਣਦੀਆਂ। ਆਹ ਦੇਖੋ ਜੀ, ਇੱਦਾਂ ਜਿਵੇਂ ਹੁਣ ਠੰਡਾ ਹੋਣੇ 'ਤੇ ਗੁੰਨਣਾ, ਬਸ ਇਹ ਧਿਆਨ ਰੱਖਣਾ ਕਿਉਂਕਿ ਗਰਮ ਦੇ ਤੇ ਆਪਾਂ ਬਿਲਕੁਲ ਆਟਾ ਗੁੰਨ ਨਹੀਂ ਸਕਦੇ ਹੈਗੇ, ਹੈ ਨਾ। ਤੇ ਠੰਡਾ ਹੋ ਗਿਆ, ਦੇਖੋ ਵਧੀਆ ਹੋ ਗਿਆ। ਥੋੜ੍ਹਾ ਜਿਹਾ ਨਾ ਘਿਓ ਦਾ ਹੱਥ ਜੇਕਰ ਤੁਸੀਂ ਚਾਹੋ ਤੇ ਤੁਹਾਡੇ ਹੱਥ ਨੂੰ ਨਾ ਚਿਪਕੇ ਤੇ ਲਾ ਲੈਣਾ। ਦੇਖੋ ਜਿਵੇਂ ਆਮ ਨੋਰਮਲ ਆਪਾਂ ਆਟਾ ਗੁੰਨਦੇ ਆ ਨਾ, ਬਸ ਉਸ ਤਰੀਕੇ ਨਾਲ ਇਹ ਤੁਸੀਂ ਆਟਾ ਗੁੰਨ ਲੈਣਾ, ਠੀਕ ਹੈ। ਆ ਦੇਖੋ ਜਿਵੇਂ ਆਟਾ ਬਹੁਤ ਅੱਛੀ ਤਰ੍ਹਾਂ ਗੁੰਨ ਕੇ ਹੁਣ ਇਹਨੂੰ ਰੱਖ ਦਿੱਤਾ। ਤੇ ਫਿਰ ਬਣਾਵਾਂਗੇ ਹੁਣ ਆਪਾਂ ਪਾਪੜ। ਜਿੱਦਾਂ ਬਣਾਵਾਂਗੇ ਉਸੇ ਤਰ੍ਹਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਊਂਗੀ। ਆ ਦੇਖੋ ਜੀ, ਇੱਧਰ ਬਣਾ ਲਈਆਂ ਨੇ ਮੈਂ ਗੋਲ ਗੋਲ ਲੋਈਆਂ, ਜਿਵੇਂ ਆਪਾਂ ਕਹਿੰਦੇ ਨੇ ਨਾ ਆਪਾਂ ਰੋਟੀ ਬਣਾਉਣ ਵਾਲੀਆਂ। ਦੇਖੋ ਥਾਲੀ ਤੇ ਪਹਿਲਾਂ ਮੈਂ ਪੋਲੋਥੀਨ ਲਗਾਇਆ ਹੋਇਆ, ਇਹ ਧਿਆਨ ਰੱਖਿਓ। ਉੱਪਰ ਫਿਰ ਮੈਂ ਪੋਲੋਥੀਨ ਰੱਖ ਕੇ, ਇਹ ਹੱਥ ਨਾਲ ਵੀ ਤੁਸੀਂ ਦਬਾ ਸਕਦੇ ਹੋ, ਜੇਕਰ ਚਾਹੋ ਤਾਂ ਤੁਸੀਂ ਪਲੇਟ ਲੈ ਲੈਣੀ ਹੈ, ਠੀਕ ਹੈ। ਪਲੇਟ ਨਾਲ ਇਹਨੂੰ ਦਾਬ ਪਾ ਕੇ ਜਿਵੇਂ ਆਪਾਂ ਨੋਰਮਲ ਰੋਟੀ ਦੀ ਤਰ੍ਹਾਂ ਬਣਾਉਂਦੇ ਆ ਨਾ, ਉਸ ਤਰੀਕੇ ਨਾਲ ਤੁਸੀਂ ਪਾਪੜ ਛੋਟੇ ਰੱਖਣਾ, ਸਾਈਜ਼ ਛੋਟਾ ਰੱਖ ਲਓ, ਵੱਡਾ ਰੱਖਣਾ ਵੱਡਾ ਰੱਖ ਲਓ। ਹਾਂ ਦੇਖੋ, ਇਹਨੂੰ ਜਿਹੜੇ ਪੋਲੋਥੀਨ ਹੈ, ਇਹਨੂੰ ਥੋੜ੍ਹਾ ਜਿਹਾ ਨਾ ਤੁਸੀਂ ਘਿਓ ਦਾ ਹੱਥ ਜ਼ਰੂਰ ਲਾ ਲਿਓ ਤਾਂ ਕਿ ਸਾਡਾ ਪਾਪੜ ਚਿਪਕੇ ਨਾ। ਆਹ ਦੇਖੋ, ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਛੋਟੇ ਛੋਟੇ ਪਾਪੜ ਬਣ ਕੇ ਤਿਆਰ ਹੋ ਜਾਣਗੇ। ਤੇ ਪਾਪੜ ਤੁਸੀਂ ਖਾਣ ਦੇ ਵਿੱਚ ਦੇਖਿਓ ਕਿੰਨੇ ਟੇਸਟੀ ਤੇ ਕਿੰਨੇ ਵਧੀਆ ਲੱਗਦੇ, ਕਿਉਂਕਿ ਅੱਜ ਕੱਲ੍ਹ ਬਹੁਤ ਸੋਹਣੀ ਗਰਮੀ ਚੱਲ ਰਹੀ ਹੈ ਤੇ ਗਰਮੀ ਦੇ ਵਿੱਚ ਆਪਾਂ ਚਾਹ ਨਾਲ ਇਹ ਚੀਜ਼ਾਂ ਸਾਨੂੰ ਵੈਸੇ ਵੀ ਅੱਛੀਆਂ ਲੱਗਦੀਆਂ, ਹੈ ਨਾ। ਕਿਉਂ ਆਪਾਂ ਬੱਚਿਆਂ ਨੂੰ ਆਪਣੇ ਬਾਹਰ ਦਾ ਖਾਣਾ ਦੇਈਏ, ਹੈ ਨਾ? ਬਾਹਰ ਦੇ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਦੇ ਵੀ ਵਧੀਆ ਤਰੀਕੇ ਨਾਲ ਬਣਾਉਂਦੇ, ਨਹੀਂ ਬਣਾਉਂਦੇ। ਤੇ ਮੈਂ ਤੇ ਦੇਖੋ ਜੀ ਇੱਦਾਂ ਘਰੇ ਬਣਾਏ ਨੇ।
ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਦੀ ਹਾਂ ਤੇ ਮੈਂ ਕਿਸ ਤਰੀਕੇ ਨਾਲ ਬਣਾਉਂਦੀ ਹਾਂ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਆਹ ਦੇਖੋ, ਇੱਦਾਂ ਬਣਾ ਲੈਣੇ ਨੇ ਥਾਲੀ ਨਾਲ। ਜੇਕਰ ਤੁਸੀਂ ਚਾਹੋ, ਜੇ ਤੁਹਾਡੇ ਕੋਲ ਨਾ ਪੋਲੋਥੀਨ ਹੈ ਨੀਚੇ, ਤੇ ਪੋਲੋਥੀਨ ਦੇ ਉੱਪਰ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਆਹ ਦੇਖੋ ਜੀ, ਮੈਂ ਤੇ ਇਸ ਤਰੀਕੇ ਨਾਲ ਬਣਾਏ ਨੇ ਪਾਪੜ ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਉਣਾ। ਬਸ ਗੋਲ ਗੋਲ ਲੋਈਆਂ ਕਰਕੇ ਪਹਿਲਾਂ ਰੱਖ ਲਿਓ। ਤੇ ਮੈਂ ਬਣਾ ਰਹੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਸਾਂਝਾ ਕਰਦੀ ਹਾਂ। ਤੇ thank you ਤੁਹਾਡਾ ਬਹੁਤ ਸਾਰਾ, ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ, ਇੱਕ ਬੜਾ ਸੋਹਣੇ ਲਾਈਕ ਤੇ ਬੜੇ ਪਿਆਰੇ ਪਿਆਰੇ ਕਮੈਂਟ ਦਿੰਦੇ ਹੋ। ਸਾਰੀਆਂ ਭੈਣਾਂ ਦਾ ਦਿਲੋਂ ਸ਼ੁਕਰੀਆ। ਤੇ ਆ ਦੇਖੋ, ਮੈਂ ਪੋਲੋਥੀਨ ਤੇ ਵੀ ਇਸੇ ਤਰ੍ਹਾਂ ਹੀ ਬਣਾ ਰਹੀ ਹਾਂ। ਜੇਕਰ ਤੁਹਾਨੂੰ ਬਾਰ-ਬਾਰ ਚੁੱਕਣ ਦੀ ਪ੍ਰੋਬਲਮ ਲੱਗ ਰਹੀ ਹੈ ਨਾ, ਤੇ ਨੀਚੇ ਪੋਲੋਥੀਨ ਹੈ, ਇਸੇ ਤਰ੍ਹਾਂ ਹੀ ਗੋਲ ਲੋਈਆਂ ਬਣਾ ਕੇ ਤੁਸੀਂ ਪਲੇਟ ਦੇ ਜ਼ਰੀਏ ਨਾ ਇੱਦਾਂ ਹੀ ਤੁਸੀਂ ਪੋਲੋਥੀਨ ਤੇ ਵੀ ਰੱਖੀ ਜਾਓ। ਤੁਸੀਂ ਚਾਹੋ ਇਹ ਛਾਂ 'ਚ ਵੀ ਬਹੁਤ ਸੋਹਣੇ ਸੁੱਕਦੇ ਆ ਤੇ ਜੇ ਚਾਹੋ ਤੇ ਪੱਖੇ ਦੀ ਹਵਾ 'ਚ ਵੀ ਬਹੁਤ ਜਲਦੀ ਸੁੱਕ ਜਾਂਦੇ ਆ। ਤੇ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਕੜਾਕੇ ਦੀ ਧੁੱਪ ਚੱਲ ਹੀ ਰਹੀ ਹੈ ਤੇ ਅੱਜ ਕੱਲ੍ਹ ਤੇ ਸੁਕਾਉਣੇ ਬਿਲਕੁਲ ਵੀ ਮੁਸ਼ਕਲ ਨਹੀਂ ਹੈਗੇ, ਸ਼ਾਮ ਤੱਕ ਐਨ ਵਧੀਆ ਤਰੀਕੇ ਨਾਲ ਸੁੱਕ ਜਾਂਦੇ ਆ। ਤੇ ਆ ਦੇਖੋ ਜੀ, ਬਣੇ ਰਹੋ।
ਤੇ ਲਓ ਗਾਇਸ, ਜੇਕਰ ਤੁਸੀਂ ਚਾਹੁੰਦੇ ਹੋ ਕਿ ਵੱਡੇ ਵੱਡੇ ਪਾਪੜ ਬਣਾਉਣੇ, ਠੀਕ ਹੈ, ਤੁਸੀਂ ਵੱਡਾ ਸਾਰਾ ਪੇੜਾ ਲੈ ਲੈਣਾ, ਠੀਕ ਹੈ ਜੀ। ਇੱਦਾਂ ਹਲਕਾ ਜਿਹਾ ਇਹਨੂੰ ਘਿਓ ਦਾ ਹੱਥ ਲਾ ਲੈਣਾ, ਠੀਕ ਹੈ। ਤੇ ਇਹਦੇ ਉੱਪਰ ਇੱਦਾਂ ਹੀ ਪੋਲੋਥੀਨ ਰੱਖ ਕੇ ਇੱਦਾਂ, ਤੇ ਤੁਸੀਂ ਵੇਲਣ ਦੀ ਸਹਾਇਤਾ ਨਾਲ ਵੀ ਵੇਲ ਸਕਦੇ ਹੋ। ਦੇਖੋ, ਪਹਿਲਾਂ ਇਹਨੂੰ ਅੱਛੀ ਤਰ੍ਹਾਂ ਇੱਦਾਂ ਦਬਾਅ ਪਾ ਲਓ, ਫੈਲ ਜਾਏਗਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਆਹ ਦੇਖੋ, ਇਹਦੇ ਨਾਲ ਇੱਦਾਂ ਵੱਡਾ ਛੋਟਾ ਜਿੰਨਾ ਤੱਕ ਤੁਸੀਂ ਸਾਈਜ਼ ਚਾਹੁੰਦੇ ਹੋ ਨਾ, ਓਨਾ ਕਰ ਸਕਦੇ ਹੋ। ਤੇ ਉੱਪਰੋਂ ਇਹ ਵਾਲਾ ਪੋਲੋਥੀਨ ਇਸ ਤਰ੍ਹਾਂ ਚੁੱਕ ਸਕਦੇ ਹੋ ਤੁਸੀਂ, ਠੀਕ ਹੈ। ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਪਾਪੜ ਵੱਡੇ ਵੱਡੇ ਬਣਾਓ, ਛੋਟੇ ਬਣਾਓ, ਬਸ ਘਿਓ ਦਾ ਹੱਥ ਲਾ ਲੈਣਾ ਹਲਕਾ ਜਿਹਾ। ਔਰ ਦੇਖਿਓ ਤੁਸੀਂ ਜਦੋਂ ਧੁੱਪੀਆਂ ਛਾਂ 'ਚ ਵੀ ਸੁਕਾ ਸਕਦੇ ਹੋ ਤੁਸੀਂ, ਠੀਕ ਹੈ, ਹਵਾ ਦੇ ਨੀਚੇ। ਤੇ ਆ ਦੇਖੋ, ਮੈਂ ਵੀ ਇਸ ਤਰ੍ਹਾਂ ਤਰੀਕੇ ਨਾਲ ਬਣਾਉਂਦੀ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦਾ। ਤੇ ਇਹ ਵਾਲੇ ਪਾਪੜ ਬਹੁਤ ਟੇਸਟੀ ਤੇ ਬਹੁਤ ਵਧੀਆ ਵੀ ਬਣਦੇ ਨੇ। ਆਹ ਦੇਖੋ, ਜੇਕਰ ਤੁਸੀਂ ਵੱਡਾ ਸਾਈਜ਼ ਕਰਨਾ, ਹੋਰ ਪਤਲੇ ਕਰਨੇ ਆ, ਤੇ ਇਹਦੇ ਨਾਲ ਉੱਪਰ ਵੇਲਣ ਦੇ ਨਾਲ ਇੱਦਾਂ ਬਣਾ ਸਕਦੇ ਹੋ। ਆਹ ਦੇਖੋ ਜੀ, ਠੀਕ ਹੈ। ਥੋੜੀ ਦੇਰ ਨੂੰ ਦੇਖਿਓ, ਧੁੱਪ ਲੱਗੇਗੀ ਨਾ, ਆਪਣੇ ਆਪ ਹੀ ਸੁੱਕ ਜਾਣਗੇ। ਤੇ ਆਹ ਦੇਖੋ ਜੀ, ਮੈਂ ਬਣਾਏ ਨੇ ਅੱਜ ਜਿੱਦਾਂ ਦੇ ਪਾਪੜ। ਮੈਂ ਕਿਹਾ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਾਂ। ਹਲਕਾ ਜਿਹਾ ਬਸ ਤੇ ਹੋ ਜਾਣਗੇ ਤਿਆਰ। ਮੈਂ ਤਾਂ ਦੇਖੋ ਛੋਟੀ ਪਲੇਟ ਹੈ, ਵੱਡੀ ਪਲੇਟ ਹੈ, ਜਿਹੜੀ ਪਲੇਟ ਨਾਲ ਤੁਸੀਂ ਬਣਾਉਣਾ ਤੁਸੀਂ ਬਣਾ ਸਕਦੇ ਹੋ। ਵੱਡਾ ਸਾਈਜ਼ ਬਣਾਉਣਾ ਹੈ, ਛੋਟਾ ਬਣਾਉਣਾ ਹੈ, ਜੇਕਰ ਤੁਸੀਂ ਵੇਲਣਾ ਇਹਨੂੰ ਵੇਲ ਸਕਦੇ ਹੋ। ਆ ਦੇਖੋ, ਇਹ ਤੁਹਾਨੂੰ ਮੈਂ ਬਣਾ ਕੇ, ਸੁਕਾ ਕੇ, ਫਿਰ ਤਲ ਕੇ ਵੀ ਦਿਖਾਵਾਂਗੀ। ਇਹ ਬਣਨ 'ਚ ਵੀ ਬਹੁਤ ਵਧੀਆ ਬਣਦੇ ਆ, ਸੌਖੇ ਵੀ ਬਣਦੇ ਨੇ ਤੇ ਟੇਸਟੀ ਵੀ ਬਹੁਤ ਬਣਦੇ ਆ। ਠੀਕ ਹੈ ਜੀ, ਆਹ ਦੇਖੋ। ਔਰ ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਨਾ ਜਲੇਬੀ ਟਾਈਪ, ਉਹ ਵੀ ਇਹ ਬਣ ਸਕਦੇ ਆ। ਮੈਂ ਤੁਹਾਨੂੰ ਉਹ ਵੀ ਬਣਾ ਕੇ ਦਿਖਾ ਦਿੰਨੀ ਆ। ਕਈ ਤਰ੍ਹਾਂ ਦੇ ਪਾਪੜ ਬਣ ਜਾਂਦੇ ਆ। ਆਹ ਦੇਖੋ।
ਤੇ ਲੋ ਗਾਇਜ਼, ਆਹ ਜਿਹੜੇ ਹੁੰਦੇ ਆ ਨਾ, ਜਿਹਨੂੰ ਫੁਲਵੜੀਆਂ ਕਹਿ ਦਿੰਦੇ ਆ, ਹਨਾ, ਆਹ ਸਭ ਦੀ ਆਪਣੀ ਆਪਣੀ ਅਲੱਗ ਭਾਸ਼ਾ। ਅਸੀਂ ਤੇ ਦੇਖੋ ਫੁਲਵੜੀਆਂ ਕਹਿੰਦੇ ਆ। ਤੇ ਆਹ ਮੈਂ ਫੁਲਵੜੀਆਂ ਤੁਹਾਨੂੰ ਬਣਾ ਕੇ ਦਿਖਾਉਂਗੀ। ਇਹ ਲੈ ਲੈਣਾ ਆਪਾਂ ਪੋਲੋਥੀਨ। ਪੋਲੋਥੀਨ ਦੇਖੋ, ਮੈਂ ਤਾਂ ਰਿਫਾਈਨਡ ਵਾਲਾ ਪਿਆ ਸੀ, ਉਹ ਵਾਲਾ ਲੈ ਲਿਆ, ਠੀਕ ਹੈ। ਜੇਕਰ ਤੁਹਾਡੇ ਕੋਲ ਕੋਈ ਮੋਟਾ ਪੋਲੋਥੀਨ ਹੈਗਾ ਨਾ, ਤੇ ਬਹੁਤ ਵਧੀਆ ਲੱਗੇਗਾ, ਕਿਉਂਕਿ ਜਿਹੜਾ ਜੇਕਰ ਕਈ ਵਾਰੀ ਹੁੰਦਾ ਹੈ, ਆਪਾਂ ਨਾ ਉਹਦੇ 'ਚ ਕੱਪੜੇ ਦੇ ਉਹਦੇ 'ਚ ਤੋੜਨ ਲੱਗ ਜਾਂਦੇ ਹੁੰਦੇ ਆ, ਤੇ ਕੱਪੜੇ ਦੇ ਨਾਲ ਨਾ ਇਹ ਆਟਾ ਚਿਪਕ ਜਾਂਦਾ। ਇਸ ਕਰਕੇ ਇਹਦੀ ਜਿੰਨਾ ਕੁ ਤੁਸੀਂ ਸੁਰਾਖ ਕਰਨਾ, ਜੇਕਰ ਤੁਸੀਂ ਮੋਟੇ ਬਣਾਉਣੇ ਚਾਹੁੰਦੇ ਤੇ ਮੋਟੇ, ਤੇ ਪਤਲੇ ਬਣਾਉਣੇ ਚਾਹੁੰਦੇ ਹੋ ਤੇ ਪਤਲੇ ਹਨ, ਮਤਲਬ ਆਪਣਾ ਜਿਵੇਂ ਤੁਹਾਨੂੰ ਅੱਛਾ ਲੱਗਦਾ ਹੈ ਨਾ, ਤੁਸੀਂ ਆਪਣੇ ਹਿਸਾਬ ਨਾਲ। ਮੈਂ ਤਾਂ ਦੇਖੋ ਮੋਟੇ ਮੋਟੇ ਜਿਹੇ ਰੱਖੇ ਵਿੱਚ ਨਾ, ਠੀਕ ਰਹਿੰਦੇ ਆ ਇਹ ਵੀ। ਤੇ ਇਹ ਵੈਸੇ ਵੀ ਸੁੱਕ ਕੇ ਬਹੁਤ ਹੀ ਪਤਲੇ ਪਤਲੇ ਬਣ ਜਾਣੇ ਆ। ਦੇਖਿਓ ਜਦੋਂ ਤਲਾਂਗੇ ਤੇ ਉਦੋਂ ਦੇਖਿਓ ਖਾਣ 'ਚ ਦੇਖਿਓ ਤੁਸੀਂ ਇੱਕਦਮ ਕੁਰਕੁਰੇ ਜਿਹੇ, ਬਹੁਤ ਟੇਸਟੀ ਬਣਦੇ ਨੇ। ਤੇ ਲਓ ਜੀ, ਇਹ ਬਣਾ ਲਈਆਂ ਮੈਂ ਜਲੇਬੀ ਟਾਈਪ, ਜਿੱਦਾਂ ਵੀ ਮੇਰੇ ਕੋਲ ਬਣੀ ਆ, ਕਿਉਂਕਿ ਆਟਾ ਇਹ ਵਾਲਾ ਥੋੜ੍ਹਾ ਜਿਹਾ ਨਾ ਆਟਾ ਟਾਈਪ ਸੀਗਾ, ਕਰੜਾ ਸੀਗਾ। ਮੈਂ ਕਿਹਾ ਚਲੋ ਪਾਪੜਾਂ ਦੀ ਬਜਾਏ ਤੁਹਾਨੂੰ ਇਹ ਵੀ ਦੱਸਦਾ। ਵੈਸੇ ਤਾਂ ਮੇਰੇ ਕੋਲ ਕਣਕ ਹੀ ਪਈ ਹੋਈ ਹੈ ਬਹੁਤ ਸਾਰੀ। ਮੈਂ ਕਿਹਾ ਚਲੋ ਜਿਹੜੀ ਬਸ ਅੱਜ ਕੱਲ੍ਹ ਨਾ ਮੈਂ ਗਰਮੀਆਂ ਦੇ ਵਿੱਚ ਤੋੜ ਕੇ ਰੱਖ ਲੈਂਦੀ ਹੁੰਦੀ ਹਾਂ, ਤੇ ਇਹ ਚਾਹ ਨਾਲ ਬਹੁਤ ਸਵਾਦ ਲੱਗਦੀਆਂ ਫਿਰ, ਕਿਉਂਕਿ ਬੱਚਿਆਂ ਨੂੰ ਵੀ ਦਿੱਤੀਆਂ ਜਾਂਦੀਆਂ ਹੈ ਨਾ, ਬੱਚੇ ਖਾਂਦੇ ਹੀ ਖੁਸ਼ ਹੋ ਗਏ ਆ ਇਹ ਚੀਜ਼ਾਂ, ਤੇ ਬਾਹਰ ਦੀਆਂ ਚੀਜ਼ਾਂ ਨਾਲੋਂ ਤੇ ਬਹੁਤ ਵਧੀਆ ਚੀਜ਼ਾਂ। ਤੇ ਗਾਇਸ, ਤੁਸੀਂ ਵੀ ਇੱਦਾਂ ਹੀ ਬਣਾਈਓ, ਠੀਕ ਹੈ? ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਤੇ ਕੌਣ ਕੌਣ ਇੱਦਾਂ ਬਣਾਉਂਦਾ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ। ਤੇ ਬਹੁਤ ਸਾਰਾ ਸ਼ੁਕਰੀਆ, ਮੈਨੂੰ ਬੜਾ ਅੱਛਾ ਲੱਗਦਾ। ਅੱਜ ਮੈਨੂੰ ਬਹੁਤ ਸੋਹਣੇ ਪਿਆਰੇ ਪਿਆਰੇ ਕਮੈਂਟ ਆਏ ਆ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ। ਤੇ ਜੇਕਰ ਮੇਰੀ ਕੋਈ ਮਿਸਟੇਕ ਜਾਂ ਕੁਝ ਵੀ ਹੁੰਦੀ ਹੈ ਤੇ ਪਲੀਜ਼ ਮੈਨੂੰ ਦੱਸਿਆ ਕਰੋ, ਮੈਨੂੰ ਬਹੁਤ ਅੱਛਾ ਲੱਗੇਗਾ। ਤੇ ਤੁਸੀਂ ਇੰਨਾ ਮੈਨੂੰ ਪਿਆਰ ਦਿੰਦੇ ਹੋ।
ਇਹਨਾਂ ਤੇ ਦੇ ਦਿੰਦੇ ਹਾਂ ਨੈਟ ਵਾਲੀ ਚੁੰਨੀ, ਫਿਰ ਰੱਖ ਦਿੰਦੇ ਹਾਂ ਇਹਨਾਂ ਨੂੰ ਆਪਾਂ ਹੁਣ ਧੁੱਪ ਦੇ ਵਿੱਚ। ਲਓ ਗਾਇਜ਼, ਇਹ ਵਾਲਾ ਮੈਂ ਭਿਓ ਲਿਆ ਸੀਗਾ ਸਾਬੂਦਾਨਾ, ਜਿਹਨੂੰ ਸਾਬੂਦਾਨਾ ਕਹਿੰਦੇ ਆ ਨਾ। ਤੇ ਇਹ ਸਾਬੂਦਾਨਾ ਧੋ ਕੇ ਮੈਂ ਭਿਗੋ ਕੇ ਰੱਖ ਲਿਆ ਸੀ। 1 ਘੰਟਾ ਡੇਢ ਤੁਸੀਂ ਨਾ ਪਹਿਲਾਂ ਭਿਗੋ ਕੇ ਰੱਖ ਲੈਣਾ। ਤੇ ਫਿਰ ਉਸ ਤੋਂ ਬਾਅਦ ਇਹਨੂੰ ਨਾ ਆਪਾਂ ਦੇਖੋ ਸਾਬੂਦਾਨੇ ਨੂੰ ਪਾ ਦੇਣਾ ਪਤੀਲੇ ਵਿੱਚ, ਠੀਕ ਹੈ ਜੀ। ਇੱਕ ਰੇਜਾ ਦਵਾਉਣਾ, ਜ਼ਿਆਦਾ ਰੇਜਾ ਨਹੀਂ ਦਵਾਉਣਾ, ਥੋੜ੍ਹਾ ਜਿਹਾ ਪਾ ਲੈਣਾ ਆਪਾਂ, ਹਲਕਾ ਜਿਹਾ, ਜਿਵੇਂ ਕਹਿ ਦਿੰਦੇ ਨਾ ਪਾਣੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰੇਜਾ ਜਿਹਾ ਦਵਾ ਲਾਂਗੇ, ਇੱਕ ਦੋ ਉਬਾਲ ਜਿਹਨੂੰ ਕਹਿ ਦਿੰਦੇ ਆ ਨਾ। ਤੇ ਇਹ ਵਾਲੇ ਇਹਦੇ ਬਣਾਵਾਂਗੇ ਆਪਾਂ ਪਾਪੜ। ਇਹਦੇ ਵਿੱਚ ਦੇਖੋ ਆਪਾਂ ਕੀ ਕੁਝ ਪਾਉਂਦੇ ਹਾਂ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਬਹੁਤ ਈਜ਼ੀ ਬਣਦੇ ਆ ਇਹ ਵੀ ਪਾਪੜ ਸਾਬੂਦਾਨੇ ਵਾਲੇ। ਇਹਦੇ ਵਿੱਚ ਪਾ ਲਾਂਗੇ ਆਪਾਂ ਟੇਸਟ ਅਨੁਸਾਰ ਹਲਕਾ ਜਿਹਾ ਨਮਕ, ਜ਼ਿਆਦਾ ਨਮਕ ਨਹੀਂ ਪਾਉਣਾ ਹੈਗਾ, ਬਿਲਕੁਲ ਹਲਕਾ ਜਿਹਾ ਪਾਇਆ ਮੈਂ। ਤੇ ਇਹਦੇ ਵਿੱਚ ਦੂਸਰੀ ਚੀਜ਼ ਪਾ ਲੈਣੀ ਆਪਾਂ ਹਿੰਗ। ਤੇ ਲਓ ਜੀ, ਇਹਦੇ ਵਿੱਚ ਜੇ ਤੁਸੀਂ ਟੇਸਟ ਵਧਾਉਣਾ, ਥੋੜ੍ਹਾ ਜਿਹਾ ਟੇਸਟ ਅਨੁਸਾਰ ਅਮਚੂਰ ਵਗੈਰਾ ਪਾ ਲਓ, ਹਲਕੀ ਜਿਹੀ ਤੁਸੀਂ ਪਾ ਲਓ ਇਹਦੇ ਵਿੱਚ ਮਿਰਚ, ਠੀਕ ਹੈ। ਇਹ ਵਾਲੇ ਪਾਪੜ ਬਣਾਇਓ ਮੇਰੇ ਕਹਿਣੇ ਤੇ, ਤੇ ਫਿਰ ਦੇਖਿਓ ਨੂੰ, ਦੇਖੋ ਉਬਾਲ ਆਉਣ ਲੱਗ ਗਿਆ ਨਾ। ਆਹ ਦੇਖੋ, ਬਸ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲੈਣਾ, ਠੀਕ ਹੈ। ਤੇ ਇੱਕਦਮ ਇਹ ਗਾੜ੍ਹਾ ਹੋ ਜਾਏਗਾ, ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਆਹ ਦੇਖੋ, ਹੁਣ ਇਹਨੂੰ ਆਪਾਂ ਇੱਕ ਦੋ ਉਬਾਲ ਦਵਾ ਲਏ ਆ, ਸਾਰਾ ਕੁਝ ਆਪਾਂ ਇਹਦੇ ਵਿੱਚ ਰਲਾ ਲੈਣਾ। ਇਹ ਵੀ ਬਹੁਤ ਈਜ਼ੀਲੀ ਬਣਦਾ, ਬਹੁਤ ਸੌਖੇ ਤਰੀਕੇ ਨਾਲ ਬਣਦਾ। ਹੁਣ ਆਪਾਂ ਇਹਨੂੰ ਪਾ ਲਾਂਗੇ, ਆਪਣੇ ਰਿੱਝ ਗਿਆ ਨਾ, ਸਾਰਾ ਕੁਝ ਵਿੱਚ ਰਲ ਗਿਆ, ਤੇ ਇਹਨੂੰ ਪਾ ਲਾਂਗੇ ਆਪਾਂ ਡੋਂਗੇ ਵਿੱਚ।
ਤੇ ਲਓ ਜੀ, ਇੱਧਰ ਬਣਾਉਣ ਲੱਗੀ ਹਾਂ ਹੁਣ ਮੈਂ ਜਿਹੜੇ ਸਾਬੂਦਾਨਾ ਹੁੰਦਾ ਨਾ, ਆਹ ਦੇਖੋ ਸਾਬੂਦਾਨੇ ਦੇ, ਤੇ ਇਹ ਬੜੇ ਸੌਖੇ ਤਰੀਕੇ ਨਾਲ ਇਹ ਵੀ ਬਣਦੇ ਆ, ਬਹੁਤ ਵਧੀਆ ਬਣਦੇ ਆ। ਤੇ ਆਹ ਦੇਖੋ ਆਪਾਂ ਬਣਾ ਕੇ ਕਰ ਲਏ ਤਿਆਰ ਦੂਜੇ। ਤੇ ਹੁਣ ਇਹ ਸਾਬੂਦਾਨੇ ਦੇ ਜਿਹੜੇ ਨਾ, ਇਹ ਵੀ ਇਸ ਤਰ੍ਹਾਂ ਹੀ ਬਣਾਉਂਗੀ ਮੈਂ। ਆਹ ਦੇਖੋ, ਇੱਦਾਂ ਕਰਕੇ ਚੂੜੀ ਰੱਖ ਲੈਣੀ ਹੈ ਤੁਸੀਂ, ਠੀਕ ਹੈ। ਆਹ ਦੇਖੋ, ਇੱਦਾਂ ਕਰਕੇ ਗੋਲ ਗੋਲ ਜੇ ਬਣਾਉਣੇ ਆ ਨਾ, ਇਹ ਆਪਾਂ ਉੱਦਾਂ ਤਾਂ ਬਣਾ ਨਹੀਂ ਸਕਦੇ, ਤੇ ਇੱਦਾਂ ਕਰਕੇ ਆਹ ਦੇਖੋ ਚੂੜੀ ਦੇ ਅੰਦਰ ਐਵੇਂ ਪਤਲੇ ਪਤਲੇ ਤੁਸੀਂ ਪਾ ਦੇਣੇ ਆ। ਦੇਖੋ, ਇਸ ਤਰ੍ਹਾਂ। ਇਹ ਵਾਲੇ ਵੀ ਪਾਪੜ ਇਸੇ ਤਰੀਕੇ ਨਾਲ ਬਣਦੇ ਨੇ। ਇਹ ਵੀ ਹਿੰਗ ਵਾਲੇ ਪਾਪੜ ਨੇ। ਹਿੰਗ ਵਾਲੇ ਪਾਪੜ ਬਹੁਤ ਵਧੀਆ ਹੁੰਦੇ ਨੇ ਤੇ ਬਹੁਤ ਟੇਸਟੀ ਵੀ ਲੱਗਦੇ ਨੇ। ਤੇ ਜਿਹੜੇ ਹਿੰਗ ਦੇ, ਜੇਕਰ ਤੁਸੀਂ ਹਿੰਗ ਨਹੀਂ ਅੱਛੀ ਲੱਗਦੀ ਨਾ, ਤਾਂ ਤੁਸੀਂ ਹਿੰਗ ਨੂੰ ਅਵੋਇਡ ਵੀ ਕਰ ਸਕਦੇ ਹੋ, ਠੀਕ ਹੈ। ਤੇ ਮੈਂ ਤੇ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਇੱਦਾਂ ਕਰਕੇ ਫਿਰ ਆਪਾਂ ਚੱਕ ਦੇਣੀ ਚੂੜੀ। ਆ ਦੇਖੋ, ਫਿਰ ਇੱਦਾਂ ਹੀ ਆਪਾਂ ਇਹਨੂੰ ਇੱਦਾਂ ਹੀ ਬਣਾ ਲੈਣਾ। ਇਸ ਤਰ੍ਹਾਂ ਫਿਰ ਆਪਣੀ ਆਪਣੀ ਚੂੜੀ ਚੱਕ ਦੇਣੀ ਹੈ। ਇਹ ਦੇਖੋ, ਇਸੇ ਤਰ੍ਹਾਂ ਹੀ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ,
ਇਹ ਤਰੀਕੇ ਨਾਲ ਮੈਂ ਬਣਾਉਂਦੀ ਹੁੰਦੀ ਹਾਂ ਪਾਪੜ। ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਾਂ। ਮੇਰੀ ਇਹ ਵਾਲੀ ਵਧੀਆ ਲੱਗੀ, ਜਿੱਦਾਂ ਦੀ ਵੀ ਲੱਗੀ। ਹਾਂ, ਤੇ ਗੁਰਸ਼ਰਨ ਸਿਸਟਰ, ਤੁਸੀਂ ਮੈਨੂੰ ਕੁਐਸਚਨ ਪੁੱਛਿਆ ਨਾ ਕਿ ਨਾ, ਸੌਰੀ, ਗੁਰਸ਼ਰਨ ਸਿਸਟਰ ਨਹੀਂ, ਬਲਬੀਰ ਸਿਸਟਰ ਨੇ ਮੈਨੂੰ ਪੁੱਛਿਆ ਕਿ ਤੁਸੀਂ ਲਾਸਟ ਵਿੱਚ ਕੀ ਪਾਇਆ, ਸਾਊਂਡ ਨਹੀਂ ਆ ਰਹੀ। ਸਿਸਟਰ, ਤੁਹਾਡੇ ਫੋਨ 'ਚ ਵੈਸੇ ਨਹੀਂ ਆਈ ਹੋਣੀ ਤੇ ਮੈਂ ਨਾ ਚਾਂਦੀ ਦਾ ਸਿੱਕਾ ਵੈਸੇ ਹੀ ਸੁੱਟਤਾ। ਕਹਿ ਦਿੰਦੇ ਹੁੰਦੇ ਨੇ ਚਾਂਦੀ ਦਾ ਸਿੱਕਾ ਸੁੱਟਣਾ ਪੋਜ਼ਿਟਿਵਿਟੀ ਬਣੀ ਰਹਿੰਦੀ ਏ। ਤੇ ਤੁਸੀਂ ਮੈਨੂੰ ਧਿਆਨ ਨਾਲ ਦੇਖਿਓ ਤੇ ਪਾ ਕੇ ਦੇਖਿਓ। ਇਹ ਵਾਲਾ ਪਾਣੀ ਬਹੁਤ ਠੰਡਾ, ਸੱਚੀ ਬਰਫ਼ ਵਰਗਾ ਪਾਣੀ। ਮੈਂ ਤੇ ਦੇਖੋ ਇਦਾਂ ਹੀ ਆਪਣਾ ਘੜਾ ਯੂਜ਼ ਕਰਦੀ ਹਾਂ, ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਤੀ। ਲਓ ਜੀ, ਬਸ ਇੱਦਾਂ ਬਣਾ ਲੈਂਦੇ ਹੁੰਦੇ ਆ। ਇਹ ਪਾਪੜ ਵੀ ਤੁਹਾਨੂੰ ਮੈਂ ਬਣਾ ਕੇ ਵੀ ਦਿਖਾਉਂਗੀ, ਇਹ ਨਹੀਂ ਹੈ ਕਿ ਤੁਹਾਨੂੰ ਮੈਂ ਇਸੇ ਤਰ੍ਹਾਂ ਹੀ ਦਿਖਾ ਰਹੀ ਹਾਂ। ਇਹ ਮੈਂ ਤੁਹਾਨੂੰ ਜਿਵੇਂ ਫਰਾਈ ਵੀ ਕਰਾਂਗੀ ਨਾ, ਫਿਰ ਦਿਖਾਵਾਂਗੀ। ਇਹ ਬਹੁਤ ਟੇਸਟੀ ਬਣਦੇ ਆ ਬਈ। ਮੈਂ ਤੇ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ। ਮੇਰੇ ਦਿਮਾਗ 'ਚ ਆਇਆ ਕਿ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਇਸੇ ਤਰੀਕੇ ਨਾਲ ਬਣਦੇ ਸਾਡੇ ਪਾਪੜ। ਕੌਣ ਕੌਣ ਬਣਾਉਂਦਾ ਹੁੰਦਾ ਤੇ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਔਰ ਨਹੀਂ ਬਣਾਏ ਤੇ ਬਣਾ ਕੇ ਜ਼ਰੂਰ ਦੇਖਿਓ। ਮੇਰੀ ਪਿਆਰੀ ਜੀ ਵੀ ਭੈਣਾਂ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਬਹੁਤ ਸਾਰਾ ਧੰਨਵਾਦ ਤੁਹਾਡਾ। ਲਓ ਜੀ, ਬਣਾ ਲਿਆ। ਹੁਣ ਆਪਾਂ ਇਹਨੂੰ ਦੇ ਦਾਂਗੇ ਇਹਦੇ ਉੱਪਰ ਨੈਟ ਵਾਲੀ ਦੁਪੱਟਾ ਜਿਹਨੂੰ ਕਹਿੰਦੇ ਆ। ਔਰ ਜੇਕਰ ਤੁਸੀਂ ਇਹ ਕਰਨੇ ਆ ਨਾ, ਵੱਡੇ ਵੀ ਕਰਨੇ ਆ, ਤੇ ਤੁਸੀਂ ਇੱਦਾਂ ਕਰਕੇ ਥੋੜੇ ਪਤਲੇ ਵੀ ਇੱਦਾਂ ਕੜਛੀ ਨਾਲ, ਇਹ ਨਾ ਤੁਹਾਨੂੰ ਉਹ ਨਹੀਂ ਹੋਣਗੇ, ਫੈਲਣਗੇ ਨਹੀਂ ਜ਼ਿਆਦਾ। ਆ ਦੇਖੋ, ਤੁਸੀਂ ਇੱਦਾਂ ਆਪਣੀ ਕੜਛੀ ਦੇ ਨਾਲ ਨਾ। ਤੇ ਲਓ ਜੀ, ਆ ਦੇਖੋ, ਬਣ ਗਏ ਸਾਡੇ ਸਾਬੂਦਾਨੇ ਦੇ ਪਾਪੜ। ਇਹ ਸਪੈਸ਼ਲੀ ਪਾਪੜ ਤੁਸੀਂ ਬੱਚਿਆਂ ਦੇ ਲਈ ਬਣਾ ਸਕਦੇ ਹੋ, ਬਹੁਤ ਹੈਲਦੀ ਹੁੰਦੇ, ਬਹੁਤ ਵਧੀਆ ਵੀ ਹੁੰਦੇ ਆ, ਠੀਕ ਹੈ। ਜੇਕਰ ਚਾਹੋ ਤੇ ਤੁਸੀਂ ਵਰਤ ਵਿੱਚ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਇਹਦੇ ਤੇ ਬੈਠੇ ਨਾ ਮੱਖੀ, ਮੈਂ ਕਿਹਾ ਚਲੋ ਜਾਲੀ ਵਾਲੀ ਚੁੰਨੀ ਦੇ ਦਿੰਦੇ ਆ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਗਰਮੀ ਬਹੁਤ ਹੈ ਤੇ ਮੱਖੀਆਂ ਬਹੁਤ ਜਲਦੀ ਭੱਜੀਆਂ ਆਉਂਦੀਆਂ ਨੇ। ਆ ਦੇਖੋ ਜੀ, ਨੈਟ ਵਾਲੀ ਚੁੰਨੀ ਦੇਵਾਂਗੇ ਤੇ ਸਾਡੇ ਇਹਦੇ ਤੇ ਨਾ ਮੱਖੀ ਨਹੀਂ ਬੈਠੇਗੀ। ਹੁਣ ਆਪਾਂ ਇਹਨੂੰ ਚਾਹੇ ਧੁੱਪ 'ਚ ਸੁਕਾਓ, ਚਾਹੇ ਛਾਂ 'ਚ ਸੁਕਾਓ। ਤੇ ਲਓ ਜੀ, ਸਾਡੇ ਪਾਪੜ ਜਦੋਂ ਬਣਨਗੇ ਤੇ ਮੈਂ ਫਰਾਈ ਕਰਕੇ ਜ਼ਰੂਰ ਦਿਖਾਉਂਗੀ ਤੁਹਾਨੂੰ। ਹੁਣ ਆਪਾਂ ਇੱਦਾਂ ਹੀ ਰੱਖ ਲਓ, ਚਾਹੇ ਜੇਕਰ ਤੁਹਾਡੇ ਧੁੱਪ ਕਿਤੇ ਨਹੀਂ ਆਉਂਦੀ ਨਾ, ਕਈ ਵਾਰੀ ਕੋਈ ਮਤਲਬ ਐਸੀ ਜਗ੍ਹਾ 'ਚ ਰਹਿੰਦੇ ਜਿੱਥੇ ਧੁੱਪ ਨਹੀਂ ਆਉਂਦੀ, ਠੀਕ ਹੈ ਜੀ, ਤੇ ਤੁਸੀਂ ਇਹਨੂੰ ਪੱਖੇ ਦੀ ਹਵਾ ਦੇ ਵਿੱਚ ਵੀ ਰੱਖ ਸਕਦੇ ਹੋ, ਬਹੁਤ ਜਲਦੀ ਸੁੱਕਦੇ ਆ।